ਜਦੋਂ ਪੰਜ ਸੱਤ ਵਾਰ ਇਹਨਾਂ ਨਾਅਰਾ ਲਾਇਆ, ਭਗਵੰਤ ਮਾਨ ਜੀ ਨੇ ਆਪਣੇ ਨਾਲ ਦੇ ਕੁਲੀਗ ਨੂੰ ਗੱਲ ਕਹੀ ਤੇ ਸਾਡੇ ਵੀ ਇੱਕ ਸਾਥੀ ਨੂੰ ਖਲੋਤਿਆਂ ਨੂੰ ਆਵਾਜ਼ ਮਾਰ ਕੇ ਕਹੀ ਕਿ ਮੈਨੂੰ ਲੱਗਦਾ ਇਹਨੂੰ ਦੌਰਾ ਪੈ ਰਿਹਾ। ਕਹਿਣ ਦਾ ਮਤਲਬ ਇਹ ਸੀ ਕਿ ਜੁੱਤੀ ਸੰਘਾਓ। ਇੱਕ member of the esteemed house ਵਾਸਤੇ ਇਸ ਕਿਸਮ ਦੀ ਗੱਲ ਕਹਿਣੀ ਮੈਂ ਸਮਝਣਾ ਬਹੁਤ ਅਫਸੋਸਨਾਕ। ਇੰਨਾ ਤੇਰੇ ਦਿਮਾਗ ਦੇ ਵਿੱਚ ਨਸ਼ਾ ਚੜ ਗਿਆ ਚੀਫ ਮਿਨਿਸਟਰੀ ਦਾ ਕਿ ਤੈਨੂੰ ਰੱਬ ਹੀ ਭੁੱਲ ਗਿਆ ਕਿ ਭਗਵੰਤ ਮਾਨ ਕੋ ਅੱਜ ਅਸਤੀਫਾ ਲਿਆ। ਜਦੋਂ ਪੰਜ ਸੱਤ ਵਾਰ ਇਹਨਾਂ ਨਾਅਰਾ ਲਾਇਆ, ਭਗਵੰਤ ਮਾਨ ਜੀ ਨੇ ਆਪਣੇ ਨਾਲ ਦੇ ਕੁਲੀਗ ਨੂੰ ਗੱਲ ਕਹੀ ਤੇ ਸਾਡੇ ਵੀ ਇੱਕ ਸਾਥੀ ਨੂੰ ਖਲੋਤਿਆਂ ਨੂੰ ਆਵਾਜ਼ ਮਾਰ ਕੇ ਕਹੀ ਕਿ ਮੈਨੂੰ ਲੱਗਦਾ ਇਹਨੂੰ ਦੌਰਾ ਪੈ ਰਿਹਾ, ਇਹਨੂੰ ਛਿੱਤਰ ਸੰਘਾਓ ਤੋਂ ਜੁੱਤੀ ਸੰਘਾਓ। ਕਹਿਣ ਦਾ ਮਤਲਬ ਇਹ ਸੀ ਕਿ ਜੁੱਤੀ ਸੰਘਾਓ। ਇੱਕ ਦਲਿਤ ਭਰਾ ਵਾਸਤੇ, ਇੱਕ member of the esteemed house ਵਾਸਤੇ ਇਸ ਕਿਸਮ ਦੀ ਗੱਲ ਕਹਿਣੀ ਮੈਂ ਸਮਝਣਾ ਬਹੁਤ ਅਫਸੋਸਨਾਕ। ਅਸੀਂ ਅੱਜ ਮੰਗ ਕਰਨੇ ਕਿ ਭਗਵੰਤ ਮਾਨ ਤੂੰ ਤੇ ਗੁਰੂਆਂ ਪੀਰਾਂ ਪੈਗੰਬਰਾਂ ਦੀ ਜਿਹੜੇ ਦਸੇ ਪਾਤਸ਼ਾਹਾਂ ਦਾ ਜਿਹੜਾ ਫਲਸਫਾ ਹੈ ਸਾਡਾ, ਮਾਨਸ ਕੀ ਜਾਤ ਸਭ ਏਕ ਹੀ ਪਹਿਚਾਨ, ਤੂੰ ਇੱਕੋ ਵਾਰ ਦੇ ਵਿੱਚ ਇੰਨਾ ਤੇਰੇ ਦਿਮਾਗ ਦੇ ਵਿੱਚ ਨਸ਼ਾ ਚੜ ਗਿਆ ਚੀਫ ਮਿਨਿਸਟਰੀ ਦਾ ਕਿ ਤੈਨੂੰ ਰੱਬ ਹੀ ਭੁੱਲ ਗਿਆ। ਤੂੰ Punjab ਦੀ ਸੰਸਕ੍ਰਿਤੀ, Punjab ਦੀਆਂ ਕਦਰਾਂ ਕੀਮਤਾਂ ਭੁੱਲ ਗਿਆ। ਇੱਕ ਆਪਣੇ ਐਸਟੀਮਡ ਕੁਲੀਗ ਨੂੰ ਜਿਹਨੇ ਬੜੀ ਨਰਮਾਈ ਦੇ ਵਿੱਚ ਤੈਨੂੰ ਬੇਨਤੀ ਕੀਤੀ ਕਿ ਚੀਫ ਮਿਨਿਸਟਰ ਸਾਹਿਬ ਤੁਸੀਂ ਡਿਪਟੀ ਸੀਐਮ ਇੱਕ ਦਲਿਤ ਲੈਣਾ ਸੀ, ਕਦੋਂ ਲਓਗੇ? ਤੇ ਤੁਸੀਂ ਇਹੋ ਜਿਹੀ ਸ਼ਬਦਾਵਲੀ ਇੱਕ ਦਲਿਤ ਭਰਾ ਵਾਸਤੇ। ਅਸੀਂ ਹਾਊਸ ਦਾ ਬਾਈਕਾਟ ਕਰਕੇ ਆਏ ਹਾਂ। ਅਸੀਂ ਇੱਥੇ ਮੰਗ ਕਰਨੇ ਆ ਕਿ ਭਗਵੰਤ ਮਾਨ ਕੋ ਅੱਜ ਅਸਤੀਫਾ ਲਿਆ। ਨਾ ਤੇ Punjab ਦੀ ਟੈਰੀਟਰੀ ਸੇਫਗਾਰਡ ਕਰ ਸਕੇ ਹਰਿਆਣੇ ਤੋਂ, ਨਾ Punjab ਦੀ ਕਿਸਾਨੀ ਸੇਫਗਾਰਡ ਕਰ ਸਕਿਆ, ਨਾ ਸਾਡੀ ਜਵਾਨੀ ਸੇਫਗਾਰਡ ਕਰ ਸਕਿਆ। ਗੋਡੇ ਟੇਕ ਗਿਆ ਬਕਾਇਦਾ ਤੌਰ। ਜਿਹੜਾ ਪਹਿਲੇ ਦਿਨੋਂ ਸਾਡਾ ਕਹਿਣਾ ਸੀ ਕਿ ਜਿੱਦਣ ਮਹਾਰਾਸ਼ਟਰ ਦਾ ਜਹਾਜ਼ ਆਇਆ ਸਾਰਿਆਂ ਨਾਲੋਂ ਪਹਿਲਾਂ ਏਕਨਾਥ ਸ਼ਿੰਦੇ ਬਣੇਗਾ, ਇਹ ਉਸ ਪਾਸੇ ਗੱਲ ਚੱਲ ਰਹੀ। ਅੱਜ ਉੱਥੇ ਬਹਿਸੋ ਬਹਿਸੀ ਇਹ ਵੀ ਗੱਲ ਹੋਈ, ਉਹਨੇ ਕਿਹਾ ਕਿ ਜਿੱਥੇ ਵੀ ਤੁਸੀਂ ਇਲੈਕਸ਼ਨ ਲੜਨੀ ਹੈ ਮੈਂ ਤੁਹਾਡੇ ਬਰਾਬਰ ਚੱਲਣਾਗਾ। ਉਹਨੇ ਓਪਨਲੀ ਚੈਲੰਜ ਕੀਤਾ, ਮੈਂ ਉਹਦਾ ਚੈਲੰਜ ਕਬੂਲ ਕਰਦਾ as leader of the C L P. ਜਿੱਥੇ ਵੀ ਭਗਵੰਤ ਮਾਨ ਪਾਰਲੀਮੈਂਟ ਦੀ ਇਲੈਕਸ਼ਨ ਲੜੇਗਾ, ਜੇ ਉਹ ਲੜੇਗਾ ਤਾਂ ਮੈਂ ਉਹਦੇ ਖਿਲਾਫ ਲੜਾਂਗਾ। ਮੇਰੀ ਇਹ ਪੇਸ਼ਕਸ਼ ਹੈ।